ਕੀ ਹਾਲ ਹੈ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b__farm ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਮੱਝਾਂ ਗਾਵਾਂ ਦਾ ਦੁੱਧ ਤੇ ਫੈਂਟ ਵਧਾਉਣ ਦਾ ਦੇਸੀ ਨੁਕਤਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ ਤਾਂ ਕਿ ਪਸ਼ੂਆਂ ਦੇ ਰਿਲੇਟਿਵ ਜਾਣਕਾਰੀ ਪਹੁੰਚਦੀ ਰਹੇ।
ਕਰਦੇ ਆਂ ਫਿਰ ਆਪਾਂ ਵੀਡੀਓ ਸ਼ੁਰੂ। ਬਹੁਤ ਮੱਝਾਂ ਗਾਵਾਂ ਸੂਣ ਤੋਂ ਬਾਅਦ ਦੁੱਧ ਘਟ ਜਾਂਦੀਆਂ, ਜਾਂ ਉਹਨਾਂ ਨੇ ਪਿਛਲੇ ਸੂਏ ਦਾ ਵੱਧ ਜਿਵੇਂ ਪੰਦਰਾਂ ਲੀਟਰ ਦਿੱਤਾ ਹੁੰਦਾ ਤੇ ਇਸ ਵਾਰ ਉਹ ਦਸ ਹੀ ਦੇ ਰਹੀਆਂ, ਤੇ ਇਹ ਸਮੱਸਿਆ ਦਾ ਕਰਕੇ ਕਿਸਾਨ ਵੀਰ ਉਹਨਾਂ ਤੇ ਮੈਡੀਕਲ ਪ੍ਰੋਡਕਟ ਵਰਤ ਕੇ ਦੇਖਣ ਲੱਗ ਜਾਂਦੇ ਆ, ਪਰ ਉਹ ਫੇਰ ਵੀ ਦੁੱਧ ਨਹੀਂ ਵੱਧਦੀਆਂ। ਨਾਲੇ ਉਹਨਾਂ ਦੀ ਡਾਇਟ ਦੇ ਵਿੱਚ ਪ੍ਰੋਪਰ ਖੁਰਾਕ ਹੁੰਦੀ ਆ, proper mineral mixture, proper calcium, ਸਾਰੇ ਚੀਜ਼ਾਂ ਆਪਾਂ ਪੂਰੀਆਂ ਦੇ ਰਹੇ ਆ, ਪਰ ਫੇਰ ਵੀ ਉਹ ਦੁੱਧ ਨਹੀਂ ਵੱਧ ਰਹੀਆਂ। ਜੇ ਦੁੱਧ ਵੱਧ ਰਹੀਆਂ ਤਾਂ ਉਹਨਾਂ ਦਾ ਐਸ ਐਫ ਐਨ ਤੇ ਫੈਂਟ ਨਹੀਂ ਵੱਧ ਰਿਹਾ, ਤੇ ਇਹ ਕਾਰਨ ਕਰਕੇ ਆਪਾਂ ਨੂੰ ਦੁੱਧ ਦਾ ਰੇਟ ਵੀ ਵਧੀਆ ਨਹੀਂ ਮਿਲ ਰਿਹਾ। ਇਹ ਸਮੱਸਿਆ ਦਾ ਕਰਕੇ ਬਹੁਤ ਕਿਸਾਨ ਵੀਰਾਂ ਦੇ ਕਮੈਂਟ ਆਏ ਸੀ ਵੀ ਸਾਨੂੰ ਇਸ ਤੇ ਦੇਸੀ ਨੁਕਤਾ ਦੱਸੋ ਜਿਹਦੇ ਨਾਲ ਸਾਡੇ ਮੱਝਾਂ ਗਾਵਾਂ ਦਾ ਦੁੱਧ ਤੇ ਫੈਂਟ ਵੱਧ ਸਕੇ। ਤਾਂ ਫਿਰ ਅੱਜ ਆਪਾਂ ਤੁਹਾਡੇ ਲਈ ਇੱਕ ਦੇਸੀ ਨੁਕਤਾ ਲੈ ਕੇ ਆਏ ਹਾਂ, ਇਹਦਾ ਸੌ ਪਰਸੈਂਟ ਰਿਜ਼ਲਟ ਹੈ ਤੇ ਇਹ ਅਜਮਾਇਆ ਹੋਇਆ ਦੇਸੀ ਨੁਕਤਾ ਹੈ। ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਸਮਝ ਆ ਸਕੇ। ਤੇ ਆਪਾਂ ਹੁਣ ਤੁਹਾਨੂੰ ਦੱਸਾਂਗੇ ਵੀ ਇਹ ਨੁਕਤਾ ਵਰਤਣ ਲਈ ਕਿਹੜੀਆਂ ਚੀਜ਼ਾਂ ਆਪਾਂ ਲੈਣੀਆਂ। ਪੰਜ ਸੌ ਗ੍ਰਾਮ ਸਤਾਵਰ, ਪੰਜ ਸੌ ਗ੍ਰਾਮ ਔਲੇ, ਪੰਜ ਸੌ ਗ੍ਰਾਮ ਮਿਸ਼ਰੀ, ਪੰਜ ਸੌ ਗ੍ਰਾਮ ਮਲੱਠੀ, ਪੰਜ ਸੌ ਗ੍ਰਾਮ ਸੌਂਫ, ਪੰਜ ਸੌ ਗ੍ਰਾਮ ਅਸ਼ਵਗੰਧਾ। ਇੱਕ ਵਾਰੀ ਆਪਾਂ ਫੇਰ ਰਿਪੀਟ ਕਰ ਦਿੰਨੇ ਆ। ਪੰਜ ਸੌ ਗ੍ਰਾਮ ਸਤਾਵਰ, ਪੰਜ ਸੌ ਗ੍ਰਾਮ ਔਲੇ, ਪੰਜ ਸੌ ਗ੍ਰਾਮ ਮਿਸ਼ਰੀ, ਪੰਜ ਸੌ ਗ੍ਰਾਮ ਮਲੱਠੀ, ਪੰਜ ਸੌ ਗ੍ਰਾਮ ਸੌਂਫ, ਪੰਜ ਸੌ ਗ੍ਰਾਮ ਅਸ਼ਵਗੰਧਾ। ਇਹ ਸਾਰੀ ਸਮੱਗਰੀ ਨੂੰ ਲੈ ਕੇ ਮਿਕਸੀ ਦੇ ਵਿੱਚ ਪੀਸ ਲੈਣਾ ਚੰਗੀ ਤਰ੍ਹਾਂ। ਇਹਨੂੰ ਤੁਸੀਂ ਮਿਕਸ ਕਰਕੇ ਕਿਸੇ ਬਰਤਨ ਦੇ ਵਿੱਚ ਸਟੋਰ ਕਰ ਸਕਦੇ ਹੋ। ਇਹ ਡੇਲੀ ਦਾ ਸੌ ਗ੍ਰਾਮ ਆਪਾਂ ਇੱਕ ਪਸ਼ੂ ਨੂੰ ਦੇਣਾ। ਇਹ ਤੁਸੀਂ ਪਸ਼ੂ ਨੂੰ ਸਿੱਧਾ ਵੀ ਦੇ ਸਕਦੇ ਹੋ ਤੇ ਪੱਠਿਆਂ ਦੇ ਉੱਤੇ ਪਾ ਕੇ ਵੀ ਦੇ ਸਕਦੇ ਹੋ ਤੇ ਦਾਣੇ 'ਚ ਵੀ ਰਲਾ ਕੇ ਵੀ ਦੇ ਸਕਦੇ ਹੋ। ਇਹ ਨੁਕਤਾ ਆਪਾਂ ਪੰਦਰਾਂ ਤੋਂ ਵੀਹ ਦਿਨ ਵਰਤ ਸਕਦੇ ਹਾਂ।
ਬਾਕੀ ਤੁਹਾਨੂੰ ਇਹ ਨੁਕਤਾ ਅਸੀਂ ਪੂਰੇ ਇੱਕ ਮਹੀਨੇ ਦਾ ਦੱਸਿਆ ਗਾ। ਜੇ ਤੁਸੀਂ ਪੰਦਰਾਂ ਦਿਨਾਂ ਦਾ ਵਰਤਣਾ ਚਾਹੁੰਦੇ ਹੋ ਤਾਂ ਸਾਰੀ ਸਮੱਗਰੀ ਢਾਈ ਢਾਈ ਸੌ ਗ੍ਰਾਮ ਲੈ ਸਕਦੇ ਹੋ। ਬਾਕੀ ਇਹਦਾ ਸੌ ਪਰਸੈਂਟ ਰਿਜ਼ਲਟ ਹੈ। ਜਿਹੜੀਆਂ ਝੋਟੀਆਂ ਬੈੜਾਂ ਪਹਿਲੇ ਸੂਏ ਸੂਣਗੀਆਂ, ਤੁਸੀਂ ਉਹਨਾਂ ਨੂੰ ਵੀ ਦੇ ਸਕਦੇ ਹੋ, ਜਿੰਨਾ ਉਹਨਾਂ ਦੀ ਮਿਲਕ ਦੀ ਕਪੈਸਿਟੀ ਆ ਉਹਨਾਂ ਦੁੱਧ ਕੱਢਣਗੀਆਂ। ਬਾਕੀ ਜੇ ਆਪਣੀ ਮੱਝ ਦਸ ਕਿਲੋ ਦੁੱਧ ਦਿੰਦੀ ਆ ਤਾਂ ਉਹ ਬਾਰਾਂ ਕਿਲੋ ਦੁੱਧ ਦਊਗੀ। ਇਹ ਨੁਕਤਾ ਵਰਤਣ ਨਾਲ ਇੱਕ ਵਾਰੀ ਤੁਸੀਂ ਵਰਤ ਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਪਸ਼ੂ ਦੇ ਰਿਲੇਟਡ ਵੀਡੀਓ ਵਿੱਚ।